ਪ੍ਰਧਾਨ, ਜਿਹੜੇ ਤੁਸੀਂ ਆਪਣੇ ਪਾਰਟੀ ਦੇ ਜਿਹੜੇ ਮ- ਉਹ ਸੀਗੇ ਨੇ, ਉਹਨਾਂ ਨੂੰ ਅਹੁਦੇ ਦਿੱਤੇ ਨੇ, ਕੀ ਕਹੋਗੇ?
ਬੜੀ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੀਆਂ ਜਿਹੜੀਆਂ ਕਲੋਨੀਆਂ ਨੇ, ਅਸੀਂ ਇਹਨਾਂ ਦਾ ਸਰਕਲ ਜਿਹੜਾ ਹੈਗਾ ਇੱਕ ਵੱਖਰਾ ਅ, ਬਣਾਇਆ ਹੈਗਾ, ਜਿਸ ਦੇ ਵਿੱਚ ਸਰਕਲ ਗਿਆਰਾਂ ਦੇ ਕਰੀਬ ਕਲੋਨੀਆਂ ਪੈਂਦੀਆਂ ਨੇ, ਗਿਆਰਾਂ ਬਾਰਾਂ ਕਲੋਨੀਆਂ ਨੇ। ਉਹਦੇ ਵਿੱਚ ਰ- ਸੂਬੇਦਾਰ ਰੋਸ਼ਨ ਲਾਲ ਜੀ ਨੂੰ ਜਿਹੜਾ ਹੈਗਾ ਇਸ ਸਰਕਲ ਦਾ ਪ੍ਰਧਾਨ ਲਗਾਇਆ ਗਿਆ ਤੇ ਅੱਗੇ ਸਤਪਾਲ ਜੀ ਨੂੰ ਸੀਨੀਅਰ ਮੀਤ ਪ੍ਰਧਾਨ ਲਾਇਆ ਗਿਆ। ਸਾਰੇ ਅਹੁਦੇਦਾਰ ਮੀਤ ਪ੍ਰਧਾਨ ਬਣਾਏ ਗਏ ਨੇ, ਅਹੁਦੇਦਾਰ ਬਣਾਏ ਗਏ ਨੇ ਜਿਹੜੇ ਕਿ ਅੱਠ ਦੇ ਕਰੀਬ ਇਹਨਾਂ ਸਰਕਲਾਂ ਦੇ ਵਿੱਚ। ਸੋ ਇਹ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦੇਣ ਵਾਸਤੇ ਆਇਆ ਤੇ ਪਾਰਟੀ ਦੀ ਜਿਹੜੀਆਂ ਪਾਲਿਸੀਆਂ ਨੇ ਉਹ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਵੱਧ ਤੋਂ ਵੱਧ ਪਾਲਿਸੀਆਂ ਜਿਹੜੀਆਂ ਲਾਗੂ ਕਰਾਂਗੇ ਤੇ ਆਉਣ ਵਾਲੀ ਸਰਕਾਰ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਬ- ਦੀ ਬਣਾਵਾਂਗੇ। ਸੋ ਇਸ ਕਰਕੇ ਸਾਰਿਆਂ ਨੂੰ ਮੈਂ ਵਧਾਈ ਪੇਸ਼ ਕਰਦਾ ਕਿ ਇਹਨਾਂ ਨੂੰ ਪਾਰਟੀ ਨੇ ਇੱਕ ਮੌਕਾ ਦਿੱਤਾ ਕਿ ਪਾਰਟੀ ਨੇ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ, ਇਹਨਾਂ ਦੇ ਕੰਮ ਕਾਰ ਨੂੰ ਦੇਖਦੇ ਹੋਏ, ਜਿੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਜ- ਦੁਬਾਰਾ
ਹਾਂ, ਹਰਿਆਊ।
ਅੱਜ ਦਾ- ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇਹਨਾਂ ਸਾਰੇ ਵਰਕਰਾਂ ਨੂੰ ਇਹਨਾਂ ਦੀ ਮਿਹਨਤ ਨੂੰ ਦੇਖਦੇ ਹੋਏ, ਕਿਉਂਕਿ ਪਾਰਟੀ ਦਾ ਹਮੇਸ਼ਾ ਕੰਮ ਕਰਦੇ ਨੇ ਤੇ ਇਹਨਾਂ ਨੂੰ ਪਾਰਟੀ ਨੇ ਅਹੁਦੇਦਾਰੀਆਂ ਦੇ ਕੇ ਨਿਵਾਜਿਆ ਹੈਗਾ। ਸੋ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਜਗਮੀਤ ਸਿੰਘ ਹਰਿਆਊ ਜੀ ਨੇ ਤੇ ਸਾਡੇ ਇਸ ਸਰਕਲ ਦੇ ਪ੍ਰਧਾਨ, ਜਿਹੜੇ ਆਊਟਰ ਕਲੋਨੀ ਸਰਕਲ ਜਿਹੜਾ ਬਣਾਇਆ ਗਿਆ, ਉਹਦੇ ਪ੍ਰਧਾਨ ਸੂਬੇਦਾਰ ਅ, ਰੌਸ਼ਨ ਲਾਲ ਜੀ ਨੇ ਅੱਜ ਇਹਨਾਂ ਨੂੰ ਅਹੁਦੇ ਦਿੱਤੇ ਨੇ। ਸੋ ਮੈਂ ਇਹਦੇ ਵਿੱਚ ਸ਼ਮੂਲੀਅਤ ਕਰਕੇ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਇਆ ਤੇ ਇਹਨਾਂ ਨੂੰ ਬੇਨਤੀ ਕਰਨਾ ਹੈ ਕਿ ਜਿਹੜੀਆਂ ਪਾਰਟੀ ਨੇ ਪ੍ਰੋਗਰਾਮ ਨੇ, ਪਾਰਟੀ ਦੇ ਜਿਹੜੇ ਕੰਮ ਨੇ, ਉਹ ਕੱਲੇ ਕੱਲੇ ਵੋਟਰ ਤੱਕ ਲੈ ਕੇ ਜਾਣੇ ਆ। ਸੋ ਅਸੀਂ ਬਹੁਤ ਵੱਡੇ ਪੱਧਰ ਤੇ ਸਾਰੇ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੇ ਹਾਂ, ਆਪਣੇ ਹਲਕੇ 'ਚ ਕੰਮ ਕਰ ਰਹੇ ਹਾਂ। ਸੋ ਅਸੀਂ ਵੋਟਰ ਸੂਚੀਆਂ ਦੇ ਮੁਤਾਬਕ ਜਿਹੜੀ ਹੈਗੀਆਂ ਨੇ ਜਿਵੇਂ ਬੂਥ ਕਮੇਟੀਆਂ ਬਣਾਉਣ ਵਾਸਤੇ ਵੀ ਤਿਆਰ ਹੋਵਾਂਗੇ। ਇਸ ਤੋਂ ਬਾਅਦ 'ਚ ਬੂਥ ਕਮੇਟੀਆਂ ਬਣਨਗੀਆਂ ਔਰ ਚੌਦਾਂ ਪੰਦਰਾਂ ਜਿਹੜੇ ਸਰਕਲ ਨੇ ਅਸੀਂ ਨਾਭੇ ਦੇ ਵਿੱਚ ਬਣਾਏ ਨੇ, ਜਿਨ੍ਹਾਂ ਦੇ ਵਿੱਚ ਵੱਖਰੀਆਂ ਵੱਖਰੀਆਂ ਡਿਊਟੀਆਂ ਸਰਕਲ ਜਥੇਦਾਰਾਂ ਦੀਆਂ ਲਾਈਆਂ ਗਈਆਂ ਤੇ ਆਪਣੇ ਆਪਣੇ ਸਰਕਲਾਂ ਦੇ ਵਿੱਚ ਅਹੁਦੇਦਾਰੀਆਂ ਦੇਣਗੇ। ਅੱਜ ਆਊਟਰ ਕਲੋਨੀ ਜਿਹੜੀਆਂ ਨੇ ਉਹਨਾਂ ਦੇ ਵਿੱਚ ਪਹਿਲੇ ਦਿਨ ਅੱਜ ਅਹੁਦੇਦਾਰੀਆਂ ਦਾ ਐਲਾਨ ਕੀਤਾ। ਸੋ ਮੈਂ ਜਿੱਥੇ ਰੌਸ਼ਨ ਲਾਲ ਜੀ ਨੂੰ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਵਧਾਈ ਦੇਣੀ ਚਾਹੁੰਦਾ ਤੇ ਵਾਹਿਗੁਰੂ ਅੱਗੇ ਬੇਨਤੀ ਅਰਦਾਸ ਕਰਦਾ ਕਿ ਜਿਸ ਤਰ੍ਹਾਂ ਬਾਦਲ ਸਾਹਿਬ ਅ, ਹੁਣ ਮੀਂਹ ਆ ਗਿਆ ਤੇ ਬਾਦਲ ਸਾਹਿਬ ਦੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੀ ਜਿਹੜੀ ਆ ਬੜੀ ਜਲਦੀ ਬਣਨ ਨੂੰ ਜਾ ਰਹੀ ਹੈ, ਕਿਉਂਕਿ ਅੱਜ ਜੇ ਪੰਜਾਬ ਦੇ ਵਿੱਚ ਕੋਈ ਅ, ਲੋਕ ਨਾਂ ਲੈ ਰਹੇ ਨੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਲੈ ਰਹੇ ਨੇ। ਇਹਨਾਂ ਹੜ੍ਹਾਂ ਪ੍ਰਤੀ ਕਹ ਲਓ ਜਾਂ ਹੋਰ ਜਿਹੜੀਆਂ ਕਿ ਪੰਜਾਬ ਬਚਾਉਣ ਵਾਲੀਆਂ ਗੱਲਾਂ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਕਰ ਰਹੇ ਨੇ ਤੇ ਬਾਕੀ ਸਾਰੇ ਤਮਾਸ਼ਾ ਦੇਖਣ ਦੇਖ ਰਹੇ ਨੇ।
ਲਾਲਕਾ ਸਾਹਿਬ, ਇੱਕ ਗੱਲ ਇੱਕ ਗੱਲ ਕਰੀਏ, ਆਊਟਰ ਕਲੋਨੀਆਂ ਦਾ ਮੁੱਦਾ ਹਮੇਸ਼ਾ ਨਾਭੇ ਦੇ ਵਿੱਚ ਉੱਠਦਾ ਹੈ। ਇਹਨਾਂ ਨੂੰ ਲੱਗਦਾ ਵੀ ਅਸੀਂ ਸ਼ਾਇਦ ਨਾਭੇ ਦੇ ਵਿੱਚ ਨਹੀਂ, ਸਰਕਾਰਾਂ ਆਉਂਦੀਆਂ ਰਹੀਆਂ, ਪਹਿਲਾਂ ਵੀ ਆਈਆਂ ਜਾਂਦੀਆਂ ਰਹੀਆਂ, ਪਰ ਇਹਨਾਂ ਦਾ ਕਦੇ ਮੁੱਦਾ ਹੱਲ ਨਹੀਂ ਹੋਇਆ। ਤੁਸੀਂ ਕੀ ਵਿਸ਼ਵਾਸ ਦਿਵਾਉਂਦੇ ਹੋ?
ਮੈਂ ਇਹਨਾਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਜਦੋਂ ਪਹਿਲਾਂ ਦੋ ਹਜ਼ਾਰ ਸੋਲਾਂ ਤੱਕ, ਸਤਾਰਾਂ ਦੇ ਐਂਡ ਤੱਕ ਮੈਂ ਅ, ਤਿੰਨ ਚਾਰ ਮਹੀਨੇ ਪਹਿਲਾਂ ਮੇਰੀ ਹਲਕਾ ਇੰਚਾਰਜ ਤੋਂ ਮੈਂ ਹਟ ਗਿਆ ਸੀਗਾ, ਪਰ ਜਦੋਂ ਇਹਨਾਂ ਦੀਆਂ ਕੰਮ ਜਿਹੜਾ ਹੈਗਾ ਸੀਗਾ, ਮੈਂ ਮਿਊਨਿਸਪੈਲਿਟੀ ਕੋਲੋਂ ਪੂਰੇ ਦਾ ਪੂਰਾ ਮਤਾ ਪਵਾ ਕੇ, ਸਿਸਟਮ ਬਣਵਾ ਕੇ, ਸਰਕਾਰ ਕੋਲੋਂ ਲੈ ਕੇ ਜਾ ਕੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ, ਸੈਕਟਰੀ ਲੋਕਲ ਬਾਡੀ ਨੇ, ਇਹਨਾਂ ਸਾਰਿਆਂ ਨੇ ਤਿਆਰੀਆਂ ਕਰ ਲਈਆਂ ਸੀ।
ਠੀਕ ਹੈ। ਠੀਕ ਹੈ।
ਇਹ ਸਾਰਾ ਸ਼ਹਿਰ 'ਚ ਇਹਨੂੰ ਸ਼ਿਫਟ ਕਰਕੇ ਸ਼ਹਿਰ ਦੇ ਵਿੱਚ ਮਿਲਾਉਣ ਵਾਸਤੇ ਕਰ ਲਿਆ ਸੀਗਾ। ਸੋ ਮੈਂ ਇਹਨਾਂ ਲੋਕਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੰਮ ਹੈ ਉਹ ਨੀਚੇ ਤੱਕ ਪਤਾ ਹੁੰਦਾ ਸਾਨੂੰ। ਸੋ ਅਸੀਂ ਉਸ ਗੱਲ ਨੂੰ ਲੈ ਕੇ ਇਹਨਾਂ ਸਾਰੀਆਂ ਕਲੋਨੀਆਂ ਨੂੰ ਜ- ਜਦੋਂ ਸਾਡੀ ਪਾਰਟੀ ਸਰਕਾਰ ਆ ਗਈ ਤੇ ਇਹਨਾਂ ਕਲੋਨੀਆਂ ਨੂੰ ਸ਼ਹਿਰ ਵਿੱਚ ਜੋੜ ਕੇ ਇਹਨਾਂ ਨੂੰ ਸ਼ਹਿਰ ਵਾਲੀਆਂ ਸਹੂਲਤਾਂ ਪੂਰੀਆਂ ਦੀਆਂ ਪੂਰੀਆਂ ਦੇਵਾਂਗੇ। ਆ ਜਿੰਨੀਆਂ ਵੀ ਤੁਸੀਂ ਇੱਥੇ ਗਲੀਆਂ ਬਣੀਆਂ ਦੇਖਦੇ ਹੋ, ਇਹ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ ਵਿੱਚ ਹੀ ਬਣੀਆਂ। ਪਹਿਲਾਂ ਰਾਜਾ ਨਰਿੰਦਰ ਸਿੰਘ ਦੇ ਸਮੇਂ 'ਚ, ਉਸ ਤੋਂ ਬਾਅਦ 'ਚ ਸਾਡੇ ਸਮੇਂ 'ਚ ਜਿਹੜੀਆਂ ਵੀ ਕਲੋਨੀਆਂ ਦੇ ਵਿੱਚ ਸੜਕਾਂ ਬਣੀਆਂ, ਆਹ ਤੁਹਾਨੂੰ ਆਹ ਟਾਇਲ ਲੱਗੀ ਨਜ਼ਰ ਆਉਂਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਲੱਗੀਆਂ ਨੇ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਵਾਉਂਦਾ ਤੇ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸ ਵੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਕਹਿੰਦਾ ਉਹ ਕਰਦਾ।
ਤੇ ਜਿੱਥੇ ਇੱਕ ਵਾਰੀ ਦੇਖਿਆ
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੱਥੇ ਦੇਖਿਆ ਵੀ ਜਿੱਥੇ ਹੜ੍ਹ ਆਏ ਪਏ ਨੇ, ਸੁਖਬੀਰ ਬਾਦਲ ਖੁਦ ਟਰੈਕਟਰ ਤੇ ਬਹਿ ਕੇ ਜਾ ਰਹੇ ਨੇ, ਜਿਵੇਂ ਆਪ ਪਾਰਟੀ ਦੇ ਇੱਕ ਵਾਰੀ ਜਾ ਕੋਈ ਤੇ ਸੀਐਮ ਸਾਹਿਬ ਬਿਮਾਰ ਪਏ ਸੀ, ਕੀ ਇਹਦੇ ਬਾਰੇ ਕੀ ਕਹਿਣਾ?
ਇਹ ਦੇਖੋ, ਇੱਕ ਡਰਾਮਾ ਕਰ ਰਹੇ ਨੇ ਸੀਐਮ ਸਾਹਿਬ। ਕਿਸੇ ਵੀ ਪਾਸੇ ਗਏ ਨਹੀਂ, ਜਿੱਥੇ ਗਏ ਕਿਸੇ ਆਪਣੇ ਬੰਦੇ ਨੂੰ ਆਇਡੈਂਟੀਫਾਈ ਕਰਕੇ ਉਹਨੂੰ ਖੜਾ ਕੇ ਜੱਫੀ ਪਾ ਕੇ ਰੋਣ ਲੱਗ ਗਏ। ਇਸ ਤੋਂ ਬਾਅਦ ਕੋਈ ਕੰਮ ਨਹੀਂ ਕੀਤਾ, ਕਿਉਂਕਿ ਉਹ ਡਰਾਮੇਬਾਜ਼ ਨੇ। ਉਹਨਾਂ ਨੇ ਹਮੇਸ਼ਾ ਡਰਾਮਿਆਂ 'ਚ ਭਾਗ ਲਿਆ ਤੇ ਕੋਈ ਨਕਲਾਂ 'ਚ ਭਾਗ ਲਿਆ ਤੇ ਉਹੀ ਕੰਮ ਅੱਜ ਵੀ ਕਰ ਰਹੇ ਨੇ। ਪੰਜਾਬ ਦੇ ਲੋਕਾਂ ਨੂੰ, ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹਨਾਂ ਨੇ ਤੋੜਿਆ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਜਿਤਾ ਕੇ ਦਿੱਤੀਆਂ ਤੇ ਲੋਕਾਂ ਨੇ ਭਗਵੰਤ ਮਾਨ ਦੀ ਸਰਕਾਰ ਬਣਾਈ, ਪਰ ਉਹ ਨਕਲੀਏ ਦਾ ਨਕਲੀਆ ਹੀ ਰਿਹਾ। ਉਹਨੇ ਪੰਜਾਬ ਵਾਸਤੇ ਕੁਝ ਨਹੀਂ ਕਰਿਆ। ਨਾ ਪਜਾਮਾ ਲਬੇੜਨ ਦੀ ਲੋੜ ਹੈ। ਆਹ ਕਈ ਲੀਡਰ ਮੈਂ ਦੇਖਦਾ ਮੋਢਿਆਂ ਦੇ ਉੱਪਰ ਸਮਾਨ ਚੱਕ ਕੇ ਸੁੱਟ ਰਹੇ ਹੁੰਦੇ ਆ। ਇੱਥੇ ਯਾਰ ਤਿੰਨ ਸੌ ਚਾਰ ਸੌ ਰੁਪਏ ਦਿਹਾੜੀ ਵਾਲਾ ਬੰਦਾ ਕੰਮ ਕਰ ਸਕਦਾ, ਉੱਥੇ ਤੁਸੀਂ ਮੁੱਖ ਮੰਤਰੀ ਜੇ ਜਾਂ ਜਾਂ ਕੋਈ ਹੋਰ ਬੰਦਾ ਲੀਡਰ ਉਹ ਕੰਮ ਕਰੇ, ਉਹ ਚੰਗਾ ਨਹੀਂ ਲੱਗਦਾ, ਕਿਉਂਕਿ ਲੋਕ ਸਮਝਦੇ ਨੇ ਇਹਨਾਂ ਡਰਾਮਿਆਂ ਨੂੰ। ਸਰਦਾਰ ਸੁਖਬੀਰ ਸਿੰਘ ਬਾਦਲ ਜਿੱਥੇ ਜਾਂਦੇ ਨੇ, ਦਿਲ ਖੋਲ੍ਹ ਕੇ ਪੁੱਛਦੇ ਨੇ ਲੋਕਾਂ ਨੂੰ ਕਿ ਤੁਹਾਨੂੰ ਕੀ ਚਾਹੀਦਾ। ਜਿੱਥੇ ਕੋਈ ਤੇਲ ਡੀਜ਼ਲ ਦੀ ਲੋੜ ਆ, ਉੱਥੇ ਡੀਜ਼ਲ ਦਿੰਦੇ ਨੇ। ਜਿੱਥੇ ਕਿਸ਼ਤੀਆਂ ਦੀ ਲੋੜ ਆ, ਉੱਥੇ ਕਿਸ਼ਤੀਆਂ ਦਿੰਦੇ ਨੇ। ਜਿੱਥੇ ਜਿਹੜੀ ਚੀਜ਼ ਦੀ ਲੋੜ ਆ, ਜਿੱਥੇ ਰਾਸ਼ਨ ਦੀ, ਪਾਣੀ ਦੀ, ਜਿਹੜੀ ਚੀਜ਼ ਦੀ ਵੀ ਲੋੜ ਆ, ਹਰਾ ਚਾਰਾ ਪਸ਼ੂਆਂ ਲਈ, ਜਿਹੜੀ ਚੀਜ਼ ਦੀ ਵੀ ਲੋੜ ਆ, ਉਹ ਪੁੱਛਦੇ ਨੇ ਕਿ ਤੁਹਾਡੀ ਡਿਮਾਂਡ ਕੀ ਹੈ, ਕੀ ਚਾਹੀਦਾ ਤੁਹਾਨੂੰ, ਉਹੀ ਉੱਥੇ ਮੁਹੱਈਆ ਕਰਾ ਕੇ ਆਉਂਦੇ ਨੇ। ਸੋ ਕਹਿਣੀ ਤੇ ਕਰਨੀ ਦਾ ਸ਼੍ਰੋਮਣੀ ਅਕਾਲੀ ਦਲ ਪੱਕਾ ਹੈ, ਪਰ ਵਾਅਦਿਆਂ ਦਾ ਪੱਕਾ ਸ਼੍ਰੋਮਣੀ ਅਕਾਲੀ ਦਲ।
ਮੈਂ ਸੂਬੇਦਾਰ ਰੋਸ਼ਨ ਲਾਲ, ਆਰਮੀ ਰਿਟਾਇਰ, ਆਊਟਰ ਕਲੋਨੀ ਨਾਭਾ।
ਕੀ ਠੀਕ ਹੈ। ਕੀ ਜ਼ਿ- ਜ਼ਿੰਮੇਵਾਰੀ ਕੀ ਮਿਲੀ ਹੈ ਤੇ ਉਹਦਾ?
ਤੇ ਜਿਵੇਂ
ਤੇ ਪ੍ਰਧਾਨ।
ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ, ਉਹ ਵੀ ਮੀਤ ਪ੍ਰਧਾਨ, ਤੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਜੀ ਰਿਹਾਊ, ਉਹਨਾਂ ਦੀ ਸ਼ੁਭਕਾਮਨਾਵਾਂ ਨਾਲ ਮੈਨੂੰ ਸਰਕਲ ਪ੍ਰਧਾਨ ਆਊਟਰ ਕਲੋਨੀਆਂ ਬਣਾਇਆ ਗਿਆ ਹੈ। ਤੇ ਮੈਂ ਵਿਸ਼ਵਾਸ ਦਿਲਵਾਉਂਦਾ ਮੱਖਣ ਸਿੰਘ ਲਾਲਕਾ ਜੀ ਨੂੰ ਕਿ ਜਿੰਨਾ ਵੀ ਮੇਰੇ ਤੋਂ ਵੱਧ ਤੋਂ ਵੱਧ ਆਊਟਰ ਕਲੋਨੀਆਂ ਦਾ ਕੰਮ ਤੇ ਆਊਟਰ ਕਲੋਨੀਆਂ ਦੇ ਲੋਕਾਂ ਨਾਲ ਇਕੱਲੇ ਇਕੱਲੇ ਨਾਲ ਮਿਲ ਕੇ ਸ਼੍ਰੋਮਣੀ ਅਕਾਲੀ ਦਲ ਲਈ ਚੜ੍ਹਦੀ ਕਲਾ 'ਚ ਕੰਮ ਕਰਾਂਗਾ।
ਆਰਮੀ ਸਰ, ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਅੱਜ ਸਾਡੇ ਨਵੇਂ ਬਣੇ ਅਹੁਦੇਦਾਰਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਸਾਡੇ ਹਲਕਾ ਇੰਚਾਰਜ ਮੱਖਣ ਸਿੰਘ ਜੀ ਲਾਲਕਾ ਦੀ ਰਹਿਨੁਮਾਈ ਥੱਲੇ ਜੋ ਮੁਹਿੰਮ ਚੱਲ ਰਹੀ ਹੈ, ਪਹਿਲਾਂ ਸਰਕਲ ਜਥੇਦਾਰ, ਹੁਣ ਉਹਨਾਂ ਨੂੰ ਅੱਗੇ ਅਹੁਦੇਦਾਰੀਆਂ, ਉਹਨਾਂ ਦੇ ਸਰਕਲ ਜਥੇਦਾਰਾਂ ਦੀ ਅਹੁਦਿਆਂ ਅਹੁਦੇਦਾਰੀਆਂ ਦਿੱਤੀਆਂ ਜਾ ਰਹੀਆਂ ਨੇ। ਸਾਰੇ ਹੀ ਟੀਮ ਬਣ ਕੇ ਸਾਰੇ ਹੀ ਲਾਲਕਾ ਸਾਹਿਬ ਦੀ ਇੱਕ ਮੁਹਿੰਮ ਦੇ ਵਿੱਚ ਆਪਣੀ ਹਾਜ਼ਰੀ ਲਵਾ ਰਹੇ ਨੇ ਅਤੇ ਹਰੇਕ ਬੰਦਾ ਆਪਣੀ ਜ਼ਿੰਮੇਵਾਰੀ ਬਾਖੂਬੀ ਨਿਭਾਉਣ ਬਾਰੇ ਅਸੀਂ ਸ਼ੁਭ ਕਾਮਨਾਵਾਂ ਉਹਨਾਂ ਨੂੰ ਦਿੰਦੇ।